ਸੋ ਅੱਜ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਜੋ ਸਿੱਖਾਂਗੇ, ਉਹਦਾ ਵਿਸ਼ਾ ਆ ਆਪਣੀਆਂ ਚੰਗੀਆਂ ਗੱਲਾਂ ਕਰਨਾ। ਹਾਲੇਲੂਇਆ। ਕੀ ਵਿਸ਼ਾ ਆ? ਆਪਣੀਆਂ ਚੰਗੀਆਂ ਗੱਲਾਂ ਨੂੰ ਯਾਦ ਕਰਨਾ। ਮਨੁੱਖ ਦੇ ਵਿੱਚ ਨਾ ਇਹ ਬਹੁਤ ਵੱਡੀ ਕਮੀ ਆ ਕਿ ਜਦੋਂ ਵਿਹਲਾ ਬੈਠਦਾ ਹੈ ਨਾ, ਚੰਗੀਆਂ ਗੱਲਾਂ ਨਹੀਂ ਚੇਤੇ ਕਰਦਾ। ਜਦ ਵੀ ਇਹਦੇ ਕੋਲੇ ਫ੍ਰੀ ਟਾਈਮ ਹੋਊਗਾ, ਵਿਹਲਾ ਬੈਠੂਗਾ, ਇਹਨੇ ਉਹ ਗੱਲਾਂ ਚੇਤੇ ਕਰਨੀਆਂ ਜਿਹੜੀਆਂ ਇਹਦੇ ਖੂਨ ਨੂੰ ਸਾੜਦੀਆਂ ਆ, ਜਿਨ੍ਹਾਂ ਨੂੰ ਸੋਚ-ਸੋਚ ਕੇ ਪਰੇਸ਼ਾਨ ਹੁੰਦਾ, ਜਿਨ੍ਹਾਂ ਨੂੰ ਚੇਤੇ ਕਰਕੇ ਦੁਖੀ ਹੁੰਦਾ। ਔਰ ਜਦ ਵੀ ਵਿਹਲਾ ਬੈਠੇਗਾ, ਬਾਰ-ਬਾਰ ਉਹੀ ਗੱਲਾਂ ਯਾਦ ਕਰੇਗਾ। ਪਰ ਪਰਮੇਸ਼ਵਰ ਦਾ ਵਚਨ ਸਾਨੂੰ ਇਦਾਂ ਦੱਸਦਾ ਕਿ ਸਾਨੂੰ ਬੁਰੀਆਂ ਗੱਲਾਂ ਨਹੀਂ, ਸਾਨੂੰ ਚੰਗੀਆਂ ਗੱਲਾਂ ਯਾਦ ਕਰਨੀਆਂ ਚਾਹੀਦੀਆਂ ਆ, ਕਿਉਂਕਿ ਹਰੇਕ ਭਲੀ ਚੀਜ਼ ਜਿਹੜੀ ਆ ਨਾ, ਉਹ ਪਰਮੇਸ਼ਵਰ ਤੋਂ ਆ। ਤੇ ਜਦੋਂ ਅਸੀਂ ਸਾਡੇ ਜੀਵਨ ਦੀਆਂ ਚੰਗੀਆਂ ਗੱਲਾਂ ਨੂੰ ਯਾਦ ਕਰਦੇ ਹਾਂ ਤੇ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਦੇ ਹਾਂ। ਸਾਡੇ ਜੀਵਨ ਦੇ ਵਿੱਚ ਕੁਝ ਵੀ ਚੰਗਾ ਹੁੰਦਾ ਹੈ ਤੇ ਉਹ ਪਰਮੇਸ਼ਵਰ ਦੇ ਦੁਆਰਾ ਕੀਤਾ ਜਾਂਦਾ ਹੈ। ਤਾਂ ਜਦੋਂ ਅਸੀਂ ਚੰਗੀਆਂ ਗੱਲਾਂ ਚੇਤੇ ਕਰਦੇ ਹਾਂ ਤੇ ਮਤਲਬ ਅਸੀਂ ਪਰਮੇਸ਼ਵਰ ਦੇ ਕੰਮਾਂ ਨੂੰ ਯਾਦ ਕਰਦੇ ਹਾਂ। ਹਾਲੇਲੂਇਆ। ਤੇ ਆਓ ਅਸੀਂ ਦੇਖਦੇ ਹਾਂ ਰਾਜਾ ਦਾਊਦ ਸਾਨੂੰ ਕਿੱਦਾਂ ਕਹਿੰਦਾ ਆ ਕਿ ਪਰਮੇਸ਼ਵਰ ਦੀਆਂ ਗੱਲਾਂ ਨੂੰ ਯਾਦ ਕਰੋ। ਅਸੀਂ ਦੇਖਾਂਗੇ ਜ਼ਬੂਰਾਂ ਦੀ ਕਿਤਾਬ ਦੇ ਵਿੱਚੋਂ ਇੱਕ ਸੌ ਤਿੰਨ number Zabur, Book of Psalm chapter number one oh three, one hundred three, ਉਹਦੀਆਂ ਪਹਿਲੀਆਂ ਚਾਰ ਵਰਸਸ, ਚਾਰ ਆਇਤਾਂ ਦੇਖਾਂਗੇ। ਇੱਥੇ ਲਿਖਿਆ, ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ ਅਤੇ ਜੋ ਕੁਝ ਮੇਰੇ ਅੰਦਰ ਹੈ ਉਸ ਦੇ ਪਵਿੱਤਰ ਨਾਮ ਨੂੰ। ਹਾਲੇਲੂਇਆ। ਪ੍ਰਭੂ ਦਾ ਜਨ ਕੀ ਕਹਿੰਦਾ? ਆਪਣੀ ਜਾਨ ਦੇ ਨਾਲ ਗੱਲ ਕਰਦਾ, ਆਪਣੇ ਆਪ ਦੇ ਨਾਲ ਗੱਲ ਕਰ ਰਿਹਾ ਆ, ਆਪਣੇ ਅੰਦਰ ਆਪਣੇ ਮਨ ਨਾਲ ਗੱਲ ਕਰ ਰਿਹਾ। ਔਰ ਕਹਿੰਦਾ, ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ। ਤਾਂ ਪਰਮੇਸ਼ਵਰ ਦੀ ਮਹਿਮਾ ਕਰੋ ਕਹਿੰਦਾ। ਮੁਬਾਰਕ ਕਹਿਣਾ ਮਤਲਬ ਮਹਿਮਾ ਕਰਨਾ। ਪਰਮੇਸ਼ਵਰ ਦੇ ਨਾਲ ਉਲਾਮੇ ਨਾ ਦੇ ਪਰਮੇਸ਼ਵਰ ਨੂੰ, ਪਰਮੇਸ਼ਵਰ ਦੇ ਨਾਲ ਗਿਲੇ ਸ਼ਿਕਵੇ ਨਾ ਕਰ, ਪਰ ਕੀ ਕਹਿੰਦਾ ਆ? ਪਰਮੇਸ਼ਵਰ ਨੂੰ ਮੁਬਾਰਕ ਆਖ। ਆ ਕਹਿੰਦਾ ਜੋ ਕੁਝ ਮੇਰੇ ਅੰਦਰ ਆ ਉਸ ਦੇ ਪਵਿੱਤਰ ਨਾਮ, ਜੋ ਕੁਝ ਵੀ ਮੇਰੇ ਜੀਵਨ ਦੇ ਵਿੱਚ ਆ ਨਾ, ਉਹ ਸਭ ਕੁਝ ਪਰਮੇਸ਼ਵਰ ਦਾ ਕੀਤਾ ਹੋਇਆ ਹੈ। ਔਰ ਪਰਮੇਸ਼ਵਰ ਦੇ ਪਵਿੱਤਰ ਨਾਮ ਨੂੰ ਮਹਿਮਾ ਦੇ। ਹਾਲੇਲੂਇਆ। ਤਾਂ ਸਾਨੂੰ ਸਾਡੇ ਜੀਵਨ ਦੇ ਵਿੱਚ ਜੋ ਕੁਝ ਵੀ ਚੰਗਾ ਆ, ਉਹਦੇ ਦੁਆਰਾ ਪਰਮੇਸ਼ਵਰ ਦੀ ਮਹਿਮਾ ਕਰਨੀ ਚਾਹੀਦੀ ਹੈ। ਜੋ ਭਲਾਈਆਂ ਸਾਡੇ ਜੀਵਨ ਦੇ ਵਿੱਚ ਆ, ਉਹਨਾਂ ਦੇ ਦੁਆਰਾ ਪਰਮੇਸ਼ਵਰ ਦੀ ਮਹਿਮਾ ਕਰਨੀ ਚਾਹੀਦੀ ਆ। ਔਰ ਕਿੱਦਾਂ ਕਹਿੰਦਾ ਆ ਦੋ ਨੰਬਰ ਆਇਤ ਵਿੱਚ, ਹੇ ਮੇਰੀ ਜਾਨ ਯਹੋਵਾ ਨੂੰ ਮੁਬਾਰਕ ਆਖ ਅਤੇ ਉਹਦੇ ਸਾਰੇ ਉਪਕਾਰ ਨਾ ਵਿਸਾਰ। ਫਿਰ ਤੋਂ ਕਹਿੰਦਾ, ਆਪਣੇ ਆਪ ਦੇ ਨਾਲ ਗੱਲ ਕਰਦਾ ਹੈ, ਆਪਣੇ ਮਨ ਨੂੰ ਕਹਿ ਰਿਹਾ ਹੈ, ਕਹਿੰਦਾ ਪਰਮੇਸ਼ਵਰ ਦੀ ਮਹਿਮਾ ਕਰ, ਯਹੋਵਾ ਨੂੰ ਮੁਬਾਰਕ ਆਖ ਤੇ ਉਹਦੇ ਉਪਕਾਰ ਨਾ ਵਿਸਾਰ। ਅਸੀਂ ਬਹੁਤ ਪਰਮੇਸ਼ਵਰ ਦੇ ਉਪਕਾਰਾਂ ਨੂੰ ਵਿਸਾਰ ਦਿੰਨੇ ਆ ਜਿਹੜੇ ਸਾਨੂੰ ਨਹੀਂ ਵਿਸਾਰਨੇ ਚਾਹੀਦੇ। ਵਿਸਾਰਨਾ ਮਤਲਬ ਚੇਤੇ ਭੁੱਲ ਜਾਣਾ। ਤੁਸੀਂ ਦੇਖੋ, ਕਈ ਵਾਰੀ ਆਪਾਂ ਸੜਕ ਤੇ ਜਾਂਦੇ ਆ, ਇੱਕ ਸਕਿੰਟ ਦੇ ਫਰਕ ਦੇ ਨਾਲ ਬਚਾਅ ਹੋ ਜਾਂਦਾ ਆ, ਇੰਚਾਂ ਦੇ ਹਿਸਾਬ ਨਾਲ ਸੱਟ ਲੱਗਣ ਤੋਂ ਬਚ ਜਾਂਦੇ ਆ। ਕਈ ਵਾਰੀ ਕਈ ਤਰ੍ਹਾਂ ਦੀਆਂ ਦੁਰਘਟਨਾ ਦਾ ਸਾਨੂੰ ਪਰਮੇਸ਼ਵਰ ਨੇ ਦੁਰਘਟਨਾ ਬਚਾਇਆ ਹੈ, ਪਰ ਅਸੀਂ ਉਹਨਾਂ ਚੀਜ਼ਾਂ ਨੂੰ ਚੇਤੇ ਹੀ ਨਹੀਂ ਰੱਖਦੇ। ਤੁਸੀਂ ਇਹ ਦੇਖੋ ਨਾ ਕਿ ਅਸੀਂ ਤਾਂ ਬਿਲਕੁਲ ਵੱਜਣ ਹੀ ਵਾਲੇ ਸੀ, ਪਰ ਬਚਾਇਆ ਕਿਹਨੇ? ਪਰਮੇਸ਼ਵਰ ਨੇ। ਕਈ ਇਹੋ ਜਿਹੀਆਂ ਟੈਸਟੀਮਨੀਜ਼ ਆਉਂਦੀਆਂ ਕਿ ਸਾਡਾ ਐਕਸੀਡੈਂਟ ਬਿਲਕੁਲ ਐਨ ਹੋਣ ਹੀ ਵਾਲਾ ਸੀ, ਸਾਨੂੰ ਪਤਾ ਹੀ ਨਹੀਂ ਲੱਗਾ ਕਿ ਸਾਡੀ ਗੱਡੀ ਦਾ ਮੂੰਹ ਕਿੱਦਾਂ ਘੁੰਮ ਗਿਆ। ਇਦਾਂ ਲੱਗਾ ਜਿੱਦਾਂ ਕਿਸੇ ਨੇ ਚੱਕ ਕੇ ਸਾਡੀ ਗੱਡੀ ਦੂਜੇ ਪਾਸੇ ਰੱਖਤੀ ਹੋਵੇ। ਤਾਂ ਕੀ ਕਿਹਦਾ ਉਪਕਾਰ ਆ? ਪਰਮੇਸ਼ਵਰ ਦਾ। ਪਰਮੇਸ਼ਵਰ ਨੇ ਬਚਾਓ ਕੀਤਾ। ਕਈ ਵਾਰੀ ਤੁਸੀਂ ਬਹੁਤ ਜ਼ੋਰ ਦੀ ਡਿੱਗਦੇ ਆ, ਪਰ ਹੱਡੀਆਂ ਪਸਲੀਆਂ ਨਹੀਂ ਟੁੱਟਦੀਆਂ। ਇਹ ਕੀ ਆ? ਪਰਮੇਸ਼ਵਰ ਦਾ ਉਪਕਾਰ ਆ ਸਾਡੇ ਉੱਤੇ। ਕਈ ਦੁਰਘਟਨਾਵਾਂ ਹੁੰਦੀਆਂ ਆ ਘਰ ਦੇ ਵਿੱਚ, ਕਈ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਆ, ਪਰ ਤੁਸੀਂ ਬਚ ਜਾਂਦੇ ਆ। ਬਹੁਤ ਵਾਰੀ ਬਚਾਅ ਹੁੰਦੇ ਆ ਜਿਹੜੇ ਸਾਨੂੰ ਚੇਤੇ ਹੀ ਨਹੀਂ ਰਹਿੰਦੇ। ਪਰ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਕਹਿ ਰਿਹਾ ਹੈ? ਕਹਿੰਦਾ ਉਹਦੇ ਕੀਤੇ ਉਪਕਾਰਾਂ ਨੂੰ ਨਾ ਵਿਸਾਰ, ਚੇਤੇ ਕਰ ਕਿ ਉਹਨੇ ਕਿੱਥੇ ਕਿੱਥੇ ਤੇਰੇ ਨਾਲ ਭਲਾਈਆਂ ਕੀਤੀਆਂ ਆ। ਜਦ ਤੂੰ ਉਹਦੀਆਂ ਭਲਾਈਆਂ ਨੂੰ ਚੇਤੇ ਕਰੇਗਾ, ਤੂੰ ਪਰਮੇਸ਼ਵਰ ਦੀ ਮਹਿਮਾ ਕਰੇਗਾ, ਤੇਰਾ ਵਿਸ਼ਵਾਸ ਪਰਮੇਸ਼ਵਰ ਦੇ ਵਿੱਚ ਹੋਰ ਮਜ਼ਬੂਤ ਹੋ ਜਾਊਗਾ। ਪਰ ਅਸੀਂ ਕੀ ਚੇਤੇ ਰੱਖਦੇ ਆ? ਮੈਂ ਵਰਤ ਰੱਖ ਕੇ ਆ ਪ੍ਰਾਰਥਨਾ ਕੀਤੀ ਸੀ, ਮੇਰਾ ਅਜੇ ਤੱਕ ਨਹੀਂ ਕੰਮ ਹੋਇਆ। ਮੈਂ ਇੰਨੇ ਹਫ਼ਤੇ ਹੋ ਗਏ ਚਰਚ ਨੂੰ ਜਾਂਦੇ, ਅਜੇ ਨਹੀਂ ਮੇਰੀ ਗੱਲ ਬਣੀ। ਪ੍ਰਭੂ ਸਾਡੀ ਸੁਣਦਾ ਪਤਾ ਨਹੀਂ ਕਾਹਤੋਂ ਨਹੀਂ ਆ। ਤੇਰੇ ਸਾਹ ਕਿੱਥੋਂ ਆ ਰਹੇ ਆ? ਕੀ ਇਹ ਪਰਮੇਸ਼ਵਰ ਦੀ ਮਹਿਮਾ ਨਹੀਂ? ਇੰਨੀ ਵਾਰੀ ਬੁਖਾਰ ਚੜਿਆ ਫਿਰ ਵੀ ਮਰਿਆ ਨਹੀਂ, ਜੀਂਦਾ ਆ। ਕੀ ਇਹ ਪਰਮੇਸ਼ਵਰ ਦੀ ਮਹਿਮਾ ਨਹੀਂ? ਇੰਨੀ ਵਾਰੀ ਬਿਮਾਰੀਆਂ ਆਈਆਂ, ਕਦੋਂ ਦਾ ਤੂੰ ਜੰਮਿਆ, ਕਿੱਥੋਂ ਤੱਕ ਤੂੰ ਪਹੁੰਚ ਗਿਆ, ਅਜੇ ਵੀ ਜੀਂਦਾ ਆ, ਖਾ ਰਿਹਾ ਆ, ਪਾ ਰਿਹਾ ਆ, ਤੁਰ ਫਿਰ ਰਿਹਾ, ਬੋਲ ਚਾਲ ਰਿਹਾ। ਇਹ ਸਭ ਕਿਹਨੇ ਤੇਰੇ ਲਈ ਕੀਤਾ ਆ? ਪਰਮੇਸ਼ਵਰ ਨੇ। ਤਾਂ ਕੀ ਇਹ ਪਰਮੇਸ਼ਵਰ ਦੀ ਮਹਿਮਾ ਨਹੀਂ? ਤੇ ਜਿਹੜਾ ਪਰਮੇਸ਼ਵਰ ਤੈਨੂੰ ਇੱਥੇ ਤੱਕ ਲੈ ਕੇ ਆਇਆ, ਅੱਗੇ ਨਹੀਂ ਲੈ ਕੇ ਜਾਊਗਾ? ਉਹ ਜ਼ਰੂਰ ਲੈ ਕੇ ਜਾਊਗਾ।
ਤਾਂ ਵਚਨ ਸਾਨੂੰ ਕਹਿੰਦਾ, ਪਰਮੇਸ਼ਵਰ ਦੇ ਉਪਕਾਰਾਂ ਨੂੰ ਚੇਤੇ ਰੱਖੋ, ਭੁੱਲੋ ਨਾ। ਜਿਹੜੇ ਵੱਡੇ ਕੰਮ ਪਰਮੇਸ਼ਵਰ ਨੇ ਤੁਹਾਡੇ ਜੀਵਨ ਵਿੱਚ ਕੀਤੇ ਆ, ਉਹਨਾਂ ਗੱਲਾਂ ਨੂੰ ਚੇਤੇ ਕਰੋ ਕਿ ਅਸੀਂ ਭੁੱਖੇ ਸੀ ਪਰ ਪਰਮੇਸ਼ਵਰ ਨੇ ਰਜਾਇਆ, ਅਸੀਂ ਬਿਮਾਰ ਸੀ ਪਰਮੇਸ਼ਵਰ ਨੇ ਚੰਗਿਆਂ ਕੀਤਾ, ਦੁਸ਼ਟ ਦੇ ਜਕੜੇ ਸੀ ਪਰਮੇਸ਼ਵਰ ਨੇ ਆਜ਼ਾਦ ਕੀਤਾ, ਸਾਡੇ ਆਪਣੇ ਰਿਸ਼ਤੇਦਾਰ ਵੀ ਛੱਡ ਕੇ ਚਲੇ ਗਏ ਸੀ ਪਰ ਪਰਮੇਸ਼ਵਰ ਨੇ ਗਲ ਨਾਲ ਲਾਇਆ। ਮਾਂ ਪਿਓ ਨੇ ਵੀ ਕਿਹਾ ਸੀਗਾ ਜਾਓ ਸਾਡੇ ਕੋਲੇ ਤੁਹਾਡੇ ਲਈ ਕੁਛ ਨਹੀਂ ਹੈਗਾ, ਉਸ ਵੇਲੇ ਪਰਮੇਸ਼ਵਰ ਨੇ ਸਾਨੂੰ ਅਪਣਾਇਆ। ਤੇ ਅਸੀਂ ਉਸੇ ਪਰਮੇਸ਼ਵਰ ਦੇ ਕੀਤੇ ਕੰਮਾਂ ਨੂੰ ਭੁੱਲ ਜਾਂਦੇ ਹਾਂ। ਪਰ ਬਾਣੀ ਕਹਿੰਦੀ, ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ ਤੇ ਉਹਦੇ ਕੀਤੇ ਉਪਕਾਰਾਂ ਨੂੰ ਨਾ ਵਿਸਾਰ। ਅਸੀਂ ਵਿਸਾਰਨਾ ਨਹੀਂ ਆ, ਪਰ ਸਮਰਨ ਕਰਨਾ ਆ, ਉਹਨੂੰ ਯਾਦ ਰੱਖਣਾ ਆ। ਹਾਲੇਲੂਇਆ। ਕਹਿੰਦਾ ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਹੈ। ਕਿੰਨੀਆਂ ਬੁਰਾਈਆਂ ਨੂੰ? A to Z, ਸਾਰੀਆਂ ਬੁਰਾਈਆਂ ਨੂੰ। ਉਹ ਬੁਰਾਈਆਂ ਜਿਹੜੀਆਂ ਤੂੰ ਆਪਣੇ ਪਤੀ ਦੇ ਵਿਰੁੱਧ ਗੱਲਾਂ ਕੀਤੀਆਂ, ਸੱਸ ਦੇ ਵਿਰੁੱਧ ਕੀਤੀਆਂ, ਪਤਨੀ ਦੇ ਖਿਲਾਫਤ ਚ ਬੋਲੀਆਂ, ਆਪਣੇ ਸਹੁਰਿਆਂ ਦੀ ਖਿਲਾਫਤ ਦੇ ਵਿੱਚ ਬੋਲੀਆਂ, ਆਪਣੇ ਭਰਾਵਾਂ ਨੂੰ ਮਾੜਾ ਕਿਹਾ, ਭੈਣਾਂ ਨੂੰ ਮਾੜਾ ਕਿਹਾ, ਰਿਸ਼ਤੇਦਾਰਾਂ ਨੂੰ, ਤੂੰ ਚੋਰੀਆਂ ਕੀਤੀਆਂ, ਝੂਠ ਬੋਲੇ, ਠੱਗੀਆਂ ਮਾਰੀਆਂ, ਆਪਣੇ ਪਤੀ ਜਾਂ ਪਤਨੀ ਨੂੰ ਛੱਡ ਕੇ ਬਾਹਰ ਰਿਸ਼ਤੇ ਬਣਾਏ। ਕਿੰਨੇ ਕੰਮ ਆ ਜਿਹੜੇ ਇਨਸਾਨ ਦੇ ਜੀਵਨ ਵਿੱਚ ਗਲਤ ਆ। ਪਰ ਸਾਡਾ ਪਰਮੇਸ਼ਵਰ ਕਿੰਨਾ ਮਹਾਨ ਆ, ਕਿੰਨਾ ਧੀਰਜਵਾਨ ਆ। ਕਹਿੰਦਾ ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਆ, ਮਾਫ ਕਰਦਾ ਆ। ਜੋ ਸਾਡੀਆਂ ਬੁਰਾਈਆਂ ਦਾ ਹਿਸਾਬ ਕਰਨ ਲੱਗ ਜੇ, ਅਗਲਾ ਸਾਹ ਆਪਾਂ ਨੂੰ ਆਉਣਾ ਨਹੀਂ। ਸੱਚੀ, ਜੇ ਉਹ ਸਾਡੇ ਕੰਮਾਂ ਦੇ ਹਿਸਾਬ ਨਾਲ ਸਾਨੂੰ ਸਾਹ ਬਖਸ਼ੇ ਤਾਂ ਮੁੱਕ ਜਾਣੇ ਆ ਸਾਹ, ਕਿਉਂਕਿ ਬੁਰਾਈਆਂ ਇੰਨੀਆਂ ਵੱਡੀਆਂ ਆ, ਪਾਪ ਇੰਨੇ ਜ਼ਿਆਦੇ ਆ, ਕਿੰਨੇ ਗੁਨਾਹ ਆ ਜਿਹੜੇ ਅਸੀਂ ਹੱਥਾਂ ਨਾਲ ਨਹੀਂ ਕੀਤੇ ਪਰ ਸੋਚਾਂ ਨਾਲ ਕੀਤੇ ਆ। ਕਿੰਨੇ ਲੋਕਾਂ ਦੇ ਲਈ ਅਸੀਂ ਆਪਣੇ ਮਨ ਦੇ ਵਿੱਚ ਕੂੜਾ ਚੱਕੀ ਫਿਰਦੇ ਆ, ਕ੍ਰੋਧ ਚੱਕੀ ਫਿਰਦੇ ਆ। ਕਿੰਨਿਆਂ ਨੂੰ ਅਸੀਂ ਤੁਰੇ ਜਾਂਦੇ ਕਹਿ ਦਿੰਦੇ ਇਹ ਚੰਗਾ ਨਹੀਂ ਆ। ਹੋ ਸਕਦਾ ਉਹਦਾ ਰਿਸ਼ਤਾ ਪਰਮੇਸ਼ਵਰ ਨਾਲ ਬਹੁਤ ਮਜ਼ਬੂਤ ਹੋਵੇ, ਹੋ ਸਕਦਾ ਉਹ ਪਰਮੇਸ਼ਵਰ ਨੂੰ ਬਹੁਤ ਪਸੰਦ ਆਉਣ ਵਾਲਾ ਹੋਵੇ, ਪਰ ਅਸੀਂ ਤੁਰੇ ਤੁਰੇ ਜਾਂਦੇ ਕਿੰਨਿਆਂ ਤੇ ਦੋਸ਼ ਲਾ ਦਿੰਦੇ, ਜਿਹਨੂੰ ਨਹੀਂ ਵੀ ਜਾਣਦੇ ਉਹਦੇ ਬਾਰੇ ਵੀ ਕੁਝ ਨਾ ਕੁਝ ਬੋਲ ਜਾਂਦੇ ਆ। ਜੇ ਸਾਡੇ ਅੱਖਰਾਂ ਦੇ ਹਿਸਾਬ ਨਾਲ, ਜੇ ਸਾਡੇ ਮਨ ਦੀਆਂ ਸੋਚਾਂ, ਦਿਲ ਦੇ ਵਿਚਾਰਾਂ ਦੇ ਹਿਸਾਬ ਨਾਲ, ਜੇ ਸਾਡੇ ਕੰਮਾਂ ਦੇ ਹਿਸਾਬ ਨਾਲ ਸਾਨੂੰ ਜੀਵਨ ਮਿਲਣਾ ਹੋਵੇ, ਹੁਣ ਤੱਕ ਮੁੱਕ ਜਾਣਾ ਸੀ, ਨਹੀਂ ਰਹਿਣਾ ਸੀ, ਕਿਉਂਕਿ ਅਸੀਂ ਆਪਣੇ ਹੀ ਪਰਿਵਾਰਾਂ ਨੂੰ ਨਹੀਂ ਬਖਸ਼ਦੇ।